ਦੀ ਮੀਡੀਆ ਦਾ ਸ਼ੁਕਰ ਗੁਜ਼ਾਰ ਹੈ ਮੇਰੇ ਨਾਲ ਸਾਡੇ ਡਿਸਟ੍ਰਿਕਟ ਕਾਂਗਰਸ ਕਮੇਟੀ ਦੀ ਸਮੁੱਚੀ ਟੀਮ ਆ ਪ੍ਰਧਾਨ ਸਾਹਿਬ ਸਮੇਤ ਸਾਰੇ ਆਫਿਸ ਬੀਅਰਸ ਨੇ ਅਸੀਂ ਅੱਜ ਇਸ بڑے ਪਵਿੱਤਰ ਇਤਿਹਾਸਿਕ ਸਥਾਨ ਤੇ ਦਸੂ ਖਾਨਾ ਰਾਜਾ ਸਾਹਿਬ ਦੇ ਸਥਾਨ ਤੇ ਪਹੁੰਚੇ ਹਨ ਮੇਰੇ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਪਾਰਟੀਆਂ ਦੇ ਆਗੂ ਬਹੁਤ ਸਾਰੇ ਲੀਡਰਸ ਇੱਥੇ ਆ ਚੁੱਕੇ ਨੇ ਔਰ ਮੈਂ ਸਮਝਦਾ ਕਿ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਪੰਜਾਬ ਦਾ ਚੀਫ ਮਿਨਿਸਟਰ ਹੋਵੇ ਇੱਕ ਜ਼ਿੰਮੇਵਾਰ ਪੋਜੀਸ਼ਨ ਤੇ ਬੈਠਾ ਵਿਅਕਤੀ ਬਿਨਾਂ ਕਿਸੇ ਤਹਿਕੀਕਾ ਤੋਂ ਬਿਨਾਂ ਕਿਸੇ ਪੁਖਤਾ ਰਿਕਾਰਡ ਤੋਂ ਚੀਫ ਮਿਨਿਸਟਰ ਸਾਹਿਬ ਨੇ ਮਾਕੀ ਦੀ ਕਾਨਫਰੰਸ ਵਿੱਚ ਪਬਲਿਕ ਸਟੇਟਮੈਂਟ ਦਿੱਤੀ ਕਿ ਜਿਹੜੇ ਪਿਛਲੇ 328 ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮਿਸਿੰਗ ਨੇ ਉਹਦੇ ਸਬੰਧ ਵਿੱਚ ਇੱਕ ਬੜਾ ਵੱਡਾ ਖੁਲਾਸਾ ਉਹਨਾਂ ਨੇ ਇਸ ਪਵਿੱਤਰ ਸਥਾਨ ਜਿੱਦੇ ਨਾਲ ਕਿ ਵਿਸ਼ਵ ਭਰ ਦੇ ਸਰਦਾਲੂਆਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਰਾਜਾ ਸਾਹਿਬ ਦੇ ਇਸ ਸਥਾਨ ਨਾ ਸਿਰਫ ਬੰਗਾ ਦੇ ਵਿੱਚ ਨੇ ਜਾਂ ਦੁਆਬੇ ਮਾਝੇ ਵਿੱਚ ਨੇ ਬਲਕਿ ਵਿਦੇਸ਼ਾਂ ਵਿਦੇਸ਼ਾਂ ਵਿੱਚ ਇਹਨਾਂ ਦੇ ਪਿੱਛੇ ਉੱਥੇ ਸ਼ਰਧਾਲੂ ਬੈਠੇ ਨੇ ਉਹ ਸਥਾਨ ਬਣੇ ਹੋਏ ਨੇ ਇਸ ਲਈ ਇੱਕ ਅਚਾਨਕ ਬਹੁਤ ਭਾਰੀ ਥੇਸ ਪਹੁੰਚੀ ਸਾਰੇ ਸ਼ਰਧਾਲੂਆਂ ਦੇ ਮਨਾਂ ਦੇ ਵਿੱਚ ਕਿ ਇਹ ਕਿਵੇਂ ਹੋ ਸਕਦਾ ਕਿ ਜੇ ਸਥਾਨ ਦੇ ਵਿੱਚ ਮੈਂ ਜਾ ਕੇ ਆਇਆ ਹੁਣ ਜਿੱਥੇ ਲਗਾਤਾਰ ਲੜੀਵਾਰ ਅਖੰਡ ਪਾਠ ਸਾਹਿਬ ਚੱਲ ਰਹੇ ਨੇ ਸ਼ਾਇਦ 38 ਚੱਲ ਰਹੇ ਨੇ ਜਾਂ 42 ਚੱਲ ਰਹੇ ਨੇ ਉਹ ਉੱਥੇ ਜਿਹੜਾ ਸਥਾਨ ਬਣਾਇਆ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਉਹਨਾਂ ਦਾ ਕੀਤਾ ਜਾਂਦਾ ਸੁਖਾਸਨ ਇੰਨਾ ਜਿਆਦਾ ਇੱਕ ਅੱਛੇ ਤੰਗ ਦੇ ਨਾਲ ਰਿਸਪੈਕਟਫੁਲ ਤਰੀਕੇ ਨਾਲ ਉਹ ਸੰਭਾਲੇ ਹੋਏ ਨੇ ਤੋਂ ਔਰ ਇਸ ਤਰ੍ਹਾਂ ਦੇ ਸਥਾਨ ਦੇ ਉੱਤੇ ਬਿਨਾ ਪੁੱਛ ਪੜਤਾਲ ਤੋਂ ਬਿਨਾ ਕਿਸੇ ਡਾਕੂਮੈਂਟਡ ਐਵਿਡੈਂਸ ਤੋਂ ਇੱਕ ਸਟੇਟਮੈਂਟ ਜਿਹੜੀ ਦਿੱਤੀ ਉਹਨੇ ਖਲਬਲੀ ਮਚਾ ਦਿੱਤੀ ਸਾਰੀ ਦੁਨੀਆ ਦੇ ਬੰਨਾਂ ਦੇ ਵਿੱਚ ਔਰ ਫਿਰ ਇਥੋਂ ਦੀ ਕਮੇਟੀ ਦੇ ਮੈਂਬਰਸ ਨੇ ਸਾਰਾ ਬੈਠ ਕੇ ਸਾਰੀ ਦੁਨੀਆ ਦੇ ਜਗਤ ਦੇ ਲੋਕਾਂ ਨੂੰ ਦੱਸਿਆ ਕਿ ਇਹ ਸਾਰੀ ਕਹਾਣੀ ਜਿਹੜੀ ਆ ਇਹ ਮਨ ਮਨਘੜਤ ਹੈ ਇਹ ਐਂ ਜਾਪਦਾ ਸੀ ਜਿਵੇਂ ਸਿਆਸਤ ਤੋਂ ਪ੍ਰੇਰਿਤ ਹੈ ਪੋਸਿਬਲੀ ਚੀਫ ਮਿਨਿਸਟਰ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਐ ਲੱਗ ਰਿਹਾ ਸੀਗਾ ਕਿ ਕਿਤੇ ਪੰਥਕ ਪੋਲਿਟਿਕਸ ਦੁਬਾਰਾ ਰਿਕਵਰ ਨਾ ਹੋ ਜੇ ਰਿਵਾਈਵ ਨਾ ਹੋ ਜੇ ਔਰ ਸਾਡੀ ਜਿਹੜੀ ਸਾਡਾ ਜਿਹੜਾ ਗਰਾਊਂਡ ਆ ਜਿਹੜਾ ਉਹਨਾਂ ਨੇ ਪੰਥਕ ਗਰਾਊਂਡ 2017 ਤੋਂ 2022 ਚ ਜਿਹਦੇ ਆਧਾਰ ਤੇ ਸਰਕਾਰ ਬਣੀ ਆ ਜੇ ਅਗਰ ਉਹ ਖੁੱਸ ਗਿਆ ਤਾਂ ਸ਼ਾਇਦ ਅਸੀਂ ਕਿਸੇ ਪਾਸੇ ਜੋਗੇ ਨਿਰ ਜੋਗੇ ਨਹੀਂ ਰਾਂਗੇ ਔਰ ਉਹ ਉਹਦੇ ਸੰਦਰਭ ਚ ਮੈਂ ਕਹਿਣਾ ਚਾਹੁੰਦਾ ਕਿ ਹੁਣ ਐ ਨਜ਼ਰ ਆ ਰਿਹਾ ਕਿ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਆ ਦੋ 328 ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਬਾਰੇ ਉਹ ਸਾਰੀ ਡਾਊਟਫੁਲ ਕਰਤੀ ਆ ਆਪ ਹੀ ਉਹਨਾਂ ਦੇ ਬਿਆਨਾਂ ਨੇ ਔਰ ਜਿਹੜੇ ਬੰਦਿਆਂ ਨੂੰ ਅਰੈਸਟ ਕੀਤਾ ਵਾ ਜਿਹੜੀ ਉਹਦੀ ਤਹਿਕੀਕਾਤ that becomes 100% doubtful after the absolutely illogical and mischievous statement of the chief minister ਔਰ ਉਸ ਤੋਂ ਬਾਅਦ ਜਿਹੜਾ ਕਮੇਟੀ ਨੇ ਸਾਰਾ ਕੁਝ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ ਸ਼ਾਂਤੀ ਆਈ ਲੋਕਾਂ ਦੇ ਮਨਾਂ ਵਿੱਚ ਪਰ ਤੁਸੀਂ ਮੈਨੂੰ ਦੱਸੋ ਕਿ ਜੋ ਕੁਛ ਇੱਕ ਇਰਿਸਪੌਂਸਿਬਲ ਸਟੇਟਮੈਂਟ ਦਿੱਤੀ ਗਈ ਉਹਦੇ ਨਾਲ ਵਿਸ਼ਵ ਵਿੱਚ ਬੈਠੇ ਇਸ ਸਥਾਨ ਦੇ ਸ਼ਰਧਾਲੂਆਂ ਦੇ ਮਨਾਂ ਵਿੱਚ ਬਹੁਤ ਭਾਰੀ ਰੋਸ ਔਰ ਉਸ ਰੋਸ ਨਾਲ ਕੁਝ ਵੀ ਹੋ ਸਕਦਾ ਸੀਗਾ ਕੋਈ ਅਨਟਵਰਡ ਇਨਸੀਡੈਂਟ ਵੀ ਹੋ ਸਕਦਾ ਸੀਗਾ ਉਹਦੀ ਜ਼ਿੰਮੇਵਾਰੀ ਕਿਹਨੇ ਹੋਣੀ ਫਿਰ ਸ਼ਾਇਦ ਪਰਸੋਂ ਆਮ ਆਦਮੀ ਪਾਰਟੀ ਸਰਕਾਰ ਦੇ ਤਿੰਨ ਚਾਰ ਨੁਮਾਇੰਦੇ ਆਉਂਦੇ ਨੇ ਇੱਥੇ ਫਾਈਨੈਂਸ ਮਿਨਿਸਟਰ ਇੱਥੇ ਆਣ ਕੇ ਕਹਿ ਕੇ ਗਿਆ ਕੈਟੇਗੋਰਿਕਲੀ ਤੁਹਾਡੇ ਸਾਹਮਣੇ ਕਿ ਜੀ ਇਹ ਐਂ ਲੱਗਦਾ ਕਿ ਇੱਕ ਕੋਈ ਮਿਸਕਮਿਊਨੀਕੇਸ਼ਨ ਗੈਪ ਹੈ ਬਿਟਵੀਨ ਦੀ ਐਸਆਈਟੀ ਐਸਆਈਟੀ অর ਚੀਫ ਮਿਨਿਸਟਰ ਦੇ ਆਫਿਸ ਤੱਕ ਕੁਛ ਇਦਾਂ ਦਾ ਲੱਗਦਾ ਕਿ ਕੋਈ ਰਹਿ ਗਿਆ ਕੋਈ ਮਿਸ ਰਿਪੋਰਟਿੰਗ ਹੋ ਗਈ ਜਿਹਦੇ ਕਰਕੇ ਚੀਫ ਮਿਨਿਸਟਰ ਸਾਹਿਬ ਨੇ ਬਿਆਨ ਦੇ ਦਿੱਤਾ ਚੀਫ ਮਿਨਿਸਟਰ ਸਾਹਿਬ ਜਲਦ ਨਸੂ ਖਾਨਾ ਜਿਹੜਾ ਹੈਗਾ ਇਸ ਸਥਾਨ ਦੇ ਉੱਤੇ ਆਪ ਆਉਣਗੇ ਔਰ ਜਦ ਨੂੰ ਕਿ ਅਗਲੇ ਦਿਨ ਹੀ ਸ਼ਾਇਦ ਹਰਪਾਲ ਚੀਮੇ ਤੇ ਪ੍ਰੈਸ਼ਰ ਪੈ ਗਿਆ ਉਹਨਾਂ ਦੀ ਪਾਰਟੀ ਦੇ ਆਗੂਆਂ ਦਾ ਉਹਨਾਂ ਨੇ ਫਿਰ ਉਸ ਆਪਣੀ ਸਟੇਟਮੈਂਟ ਤੋਂ ਫਿਰ ਰੀਟ੍ਰੈਕ ਕੀਤਾ ਔਰ ਐਕਸ ਦੇ ਉੱਤੇ ਟਵਿੱਟਰ ਦੇ ਉੱਤੇ ਪੋਸਟ ਪਾਈ ਕਿ ਨਹੀਂ ਜੀ ਇਹ ਤਾਂ ਐਸਟੀਪੀਸੀ ਦੇ ਪ੍ਰੈਜ਼ੀਡੈਂਟ ਆਏ ਸੀਗੇ ਕਿਉਂਕਿ ਹੁਣ ਉਹਨਾਂ ਦੀ ਸੰਤੁਸ਼ਟੀ ਆ ਇਸ ਕਰਕੇ ਮਾਮਲਾ ਜਿਹੜਾ ਰਫਾ ਦਫਾ ਹੋ ਗਿਆ ਇੱਥੇ ਮੈਂ ਕਹਿਣਾ ਚਾਹਣਾ ਜਿੰਨਾ ਮੇਰੀ ਜਾਣਕਾਰੀ ਆ ਕਮੇਟੀ ਮੈਂਬਰਸ ਨਾਲ ਗੱਲ ਕੀਤੀ ਆਪਣੇ ਇੱਥੇ ਲੋਕਲ ਸਾਰੇ ਜਿਹੜੇ ਦੋਸਤਵਿੱਤਰ ਨੇ ਐਸਟੀਪੀਸੀ ਦਾ ਇਸ ਕੇਸ ਵਿੱਚ ਕੰਪਲੇਨੈਂਟ ਹੀ ਨਹੀਂ ਸੀ ਆ ਮੇਰੇ ਕੋਲ ਰਿਕਾਰਡ ਆ ਸਾਰਾ ਤੁਸੀਂ ਦੇਖ ਸਕਦੇ ਹੋ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਇੱਥੇ ਕਿੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਏ ਨੇ ਕਿਹੜੇ-ਕਿਹੜੇ ਸਾਲ ਵਿੱਚ ਆਏ ਨੇ ਕਿਵੇਂ ਕਿਵੇਂ ਆਏ ਨੇ ਕਿਉਂਕਿ 2015 ਜਿਹੜਾ 깔 ਤੱਕ ਸਾਹਿਬ ਦਾ ਆਇਆ ਸੀ ਹੁਕਮਨਾਮਾ ਕਿ ਅੱਜ ਤੋਂ ਬਾਅਦ ਜਿੰਨਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਵੀ ਪਏ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਉਹਦਾ ਮੁਕੰਮਲ ਰਿਕਾਰਡ ਪ੍ਰੋਵਾਈਡ ਕੀਤਾ ਜਾਵੇ। ਔਰ ਉਹਦੇ ਤੋਂ ਬਾਅਦ ਜਿਹੜੇ ਸਰੂਪ ਆਏ ਨੇ ਬਹੁਤ ਥੋੜੀ ਮਾਤਰਾ ਚ ਨੇ ਔਰ ਇਹਦੀਆਂ ਰਸੀਦਾ ਤੇ ਇਹਦਾ ਰਿਕਾਰਡ ਸਾਰਾ ਰਸੋਖਾਨਾ ਦੇ ਕੋਲ ਹੈ। ਸੋ ਇਸ ਕਰਕੇ ਹੁਣ ਐਸਪੀਸੀ ਨੂੰ ਵਿੱਚ ਲੈ ਆਂਦਾ। ਜਦਕਿ ਐਸਜੀਪੀਸੀ ਨਾ ਇਸ ਕੇਸ ਵਿੱਚ ਕੰਪਲੇਨੈਂਟ ਹੈ। ਨਾ ਐਸਪੀਸੀ ਨੇ ਕਦੀ ਕਿਹਾ ਕਿ ਰਾਜਾ ਸਾਹਿਬ ਦੇ ਸਥਾਨ ਦੇ ਉੱਤੇ ਕੋਈ ਸਾਨੂੰ ਸ਼ੁਭਾ ਹੈ ਜਾਂ ਕੋਈ ਸ਼ੱਕ ਹੈ ਐਸਟੀਪੀਸੀ ਦੀਆਂ ਟੀਮਜ਼ ਰਿਪੀਟਿਡਲੀ ਹਰ ਇੰਟਰਵਲ ਦੇ ਉੱਤੇ ਇੱਥੇ ਆਉਂਦੀਆਂ ਨੇ ਇਹਦੀ ਇਨਸਪੈਕਸ਼ਨ ਕਰਕੇ ਜਾਂਦੀਆਂ ਨੇ ਔਰ ਇਹਨਾਂ ਨੂੰ ਸਾਰਾ ਕੁਝ ਦਰੁਸਤ ਪਾ ਕੇ ਇਹਨਾਂ ਨੂੰ ਸੰਤੁਸ਼ਟੀ ਦੀ ਰਿਪੋਰਟ ਦੇ ਕੇ ਜਾਂਦੀਆਂ ਨੇ ਸੋ ਹੁਣ ਸਾਡੀ ਇਹ ਮੰਗ ਆ ਤੇ ਚੀਫ ਮਿਨਿਸਟਰ ਨੂੰ ਔਰ ਕਿਉਂਕਿ ਹਰਪਾਲ ਜੀ ਮੈਨੇ ਉਹਨੂੰ ਡਿਫੈਂਡ ਕੀਤਾ ਹੈ ਕਾਰਨ ਕਿ ਇੱਕ ਬੋਲੇਗਾ ਝੂਠ ਨੂੰ ਇਹ ਦੱਸਣ ਕਿ ਇਹ ਲੈਪਸ ਕਿੱਥੇ ਹੋਇਆ ਵਾ ਅਗਰ ਤੁਸੀਂ ਕਹਿੰਦੇ ਕਿ ਐਸਆਈਟੀ ਜਿਹੜੀ ਪੰਜਾਬ ਪੁਲਿਸ ਦੀ ਬਣੀ ਆ ਇਸ ਸਰੂਪਾ ਨੇ ਮਾਮਲੇ ਵਿੱਚ ਅਗਰ ਇਹਨਾਂ ਤੋਂ ਲੈਪਸ ਹੋਇਆ ਤੇ ਫਿਰ ਕੀ ਤੁਸੀਂ ਕਿਸੇ ਦੀ ਰਿਸਪਾਂਸਿਬਿਲਟੀ ਫਿਕਸ ਕਰੋਗੇ ਕਿਸੇ ਤੇ ਕੋਈ ਐਕਸ਼ਨ ਲਓਗੇ ਪੁਲਿਸ ਆਫਸਰ ਤੇ ਅਗਰ ਐਸਆਈਟੀ ਤੋਂ ਲੈਪਸ ਨਹੀਂ ਹੋਇਆ ਤਾਂ ਭਗਵੰਤ ਮਾਨ ਨੇ ਕਿਤੇ ਕੋਈ ਬਿਆਨ ਦੇ ਦਿੱਤਾ ਤੇ ਫਿਰ ਕੀ ਭਗਵੰਤ ਸਿੰਘ ਮਾਨ ਬਤੌਰ ਚੀਫ ਮਿਨਿਸਟਰ ਵਿਲੀ ਓਨ ਆ ਪ੍ਰੈਸ ਰਿਸਪਾਂਸਿਬਿਲਟੀ ਅਬਾਊਟ ਸੱਚ ਅ ਸੈਂਸਿਟਿਵ ਮੈਟਰ ਇਹ ਜੋ ਸੋਮਵਾਰੀ ਚੱਕਣਗੇ ਕੀ ਇਹ ਸਥਾਨ ਦੇ ਉੱਤੇ ਆਣ ਕੇ ਮਾਫੀ ਮੰਗਣਗੇ ਸੰਧਾਲੂਆਂ ਕੋਲੋਂ ਸੰਗਤ ਦੇ ਕੋਲੋਂ ਪਬਲਿਕ ਅਪੋਲੋਜੀ ਟੈਂਡਰ ਕਰਨਗੇ ਤੇ ਜੇ ਉਹ ਝੂਠੇ ਨਹੀਂਗੇ ਤੇ ਕੋਈ ਤਾਂ ਝੂਠਾ ਹੈਗਾ ਫੇਰ ਹਰਪਾਲ ਚਿਮਾ ਝੂਠਾ ਵਾ ਜਿਸ ਨੂੰ ਕਿ ਉਹਦੇ ਕੋਲ ਝੂਠ ਬੁਲਵਾਇਆ ਗਿਆ ਫਿਰ ਉਹ ਫਿਰ ਉਹ ਮਾਫੀ ਮੰਗੇ ਆਣ ਕੇ ਜੇ ਉਹ ਵੀ ਝੂਠਾ ਨਹੀਂਗਾ ਤੇ ਐਸਆਈਟੀ ਦੀ ਜਿਹੜੀ ਹੈਗੀ ਆ ਤੁਹਾਡੀ ਸਾਰੀ ਟੀਮ ਉਹ ਦੱਸੇ ਕਿ ਇਹ ਕਿਹਨੇ ਇਹ ਅਫਵਾਹ ਉਡਾਈ ਕਿ ਰਸੋਖਾਨਾ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਲਗਭਗ 139 169 ਸਰੂਪ ਜਿਹੜੇ ਸੀਗੇ ਉਹ ਮਿਸਿੰਗ ਨੇ ਔਰ ਇਹਨਾਂ ਦੇ ਉੱਤੇ ਇਹ ਦੋਸ਼ ਲਾਇਆ ਗਿਆ ਇਹ ਬੜਾ ਇੱਕ ਛੋਟਾ ਮੋਟਾ ਮਾਮਲਾ ਨਹੀਂਗਾ ਅਗਰ ਗੁਰੂ ਗ੍ਰੰਥ ਸਾਹਿਬ ਦੀ ਇਨਵੈਸਟੀਗੇਸ਼ਨ ਦੇ ਮਤਲਕ ਇੰਨੇ ਨਾਨਸੀਅਸ ਤਰੀਕੇ ਨਾਲ ਇੱਕ ਚੀਫ ਮਿਨਿਸਟਰ ਬਿਆਨ ਦੇਵੇਗਾ ਤੇ ਫਿਰ ਤੁਸੀਂ ਅੰਦਾਜ਼ਾ ਲਾ ਸਕਦੇ ਕਿ ਬਾਕੀ ਦੀ ਇਨਵੈਸਟੀਗੇਸ਼ਨ ਵਿੱਚ ਲੋਕਾਂ ਨੂੰ ਕਿਵੇਂ ਭਰੋਸਾ ਹੋਵੇਗਾ ਮੈਨੂੰ ਤਾਂ ਕੋਈ ਇਹਨਾਂ ਦੀ ਜਿਹੜੀ ਐਫ ਆਈ ਆਰ ਦਰਜ ਕੀਤੀ ਉਹਦੇ ਤੇ ਕੋਈ ਯਕੀਨ ਨਹੀਂਗਾ ਇਹਨਾਂ ਦੀ ਕੋਈ ਐਸ ਆਈਟੀ ਤੇ ਯਕੀਨ ਨਹੀਂਗਾ ਇਟ ਅਪੀਅਰਸ ਟੂ ਬੀ ਟੋਟਲੀ ਪੋਲੀਟੀਕਲੀ ਮੋਟੀਵੇਟਿਡ ਔਰ ਜਿਹੜਾ ਸ਼ਬਦ ਵਰਤਿਆ ਐ ਐਸ ਐਫ ਆਈ ਆਰ ਵਿੱਚ ਉਹਦੇ ਚ ਰਸੋਈ ਘਰ ਲਿਖਿਆ ਹੋਇਆ ਵਾ ਦੇ ਮਤਲਬ ਪੰਜਾਬ ਪੁਲਿਸ ਦੀ ਐਸ ਆਈ ਟੀ ਦੇ ਅਫਸਰਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਇਹ ਰਸੋਖਾਨਾ ਗੁਰਦੁਆਰਾ ਸਾਹਿਬ ਦਾ ਸਥਾਨ ਹੈ ਜਿਹੜਾ 1916 ਚ ਇੱਥੇ ਲੰਗਰ ਦੀ ਪਥਾ ਚਲਾਈ ਗਈ ਐਫ ਆਈ ਆਰ ਵਿੱਚ ਇਹਨੂੰ ਰਸੋਈ ਘਰ ਹੀ ਦੱਸਿਆ ਜਾ ਰਿਹਾ ਤੁਸੀਂ ਥੋ ਅੰਦਾਜ਼ਾ ਲਾ ਸਕਦੇ ਇਹਨਾਂ ਦੀ ਐਸ ਆਈ ਟੀ ਦੀ ਤੇ ਪੁਲਿਸ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਾਣਕਾਰੀ ਕਿੰਨੀ ਹੈ ਇਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਥਕ ਪੋਲਿਟਿਕਸ ਵਿੱਚ ਪੈਰ ਰੱਖਣ ਦੀ ਕੋਸ਼ਿਸ਼ ਕਰਦੇ ਹੋ ਤੁਹਾਡੀ ਡੋਮੇਨ ਨਹੀਂ ਕੀ ਮੇਰੇ ਹਿਸਾਬ ਨਾਲ ਤਾਂ ਇਹਨਾਂ ਦਾ ਟੋਲਾ ਬਹੁਤਾ ਨਾਸਤਿਕ ਹੈਗਾ ਵਾ ਔਰ ਇਹ ਨਾਸਤਿਕਾਂ ਦੀ ਜਿਹੜਾ ਆ ਬੋਲਿਆ ਇਸਥਾਨ ਦੇ ਬਾਰੇ ਨਾਸਤਿਕਾਂ ਦਾ ਸਬੂਤ ਨਾਸਤਿਕ ਹੋਣ ਦਾ ਸਬੂਤ ਦਿੰਦਾ ਮੇਰਾ ਮੰਨਣਾ ਵਾ ਕਿ ਇਹ ਪਹਿਲਾਂ ਦੱਸਣ ਕਿ ਤੁਸੀਂ 328 ਗੁਰੂ ਗ੍ਰੰਥ ਸਾਹਿਬ ਦੇ ਸਰੂਪਾ ਸਰੂਪ ਦੇ ਬਾਰੇ ਤਾਂ ਬਹੁਤ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਦੇ ਹੋ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਰਗਾੜੀ ਤੋਂ ਲੈ ਕੇ ਜਿਹੜੀ ਬੇਅਦਬੀਆਂ ਹੋਈਆਂ 2015 ਚ ਹੋਈਆਂ ਔਰ ਬੇਬਲ ਕਲਾਤ ਦੇ ਵਿੱਚ ਦੋ ਨੌਜਵਾਨ ਮਾਰੇ ਗਏ ਤੇ ਕੋਟ ਕੋ ਪੂਰੇ ਚੌਂਕ ਵਿੱਚ ਗੋਲੀ ਚੱਲੀ ਤੁਸੀਂ ਇਹ ਦੱਸੋ ਕਿ ਪਿਛਲੇ 4 ਸਾਲਾਂ ਵਿੱਚ ਕੇਜਰੀਵਾਲ ਸਾਹਿਬ ਭਗਵੰਤ ਸਿੰਘ ਮਾਨ ਔਰ ਆਮ ਆਦਮੀ ਪਾਰਟੀ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾ ਦੱਸਣ ਕਿ ਤੁਸੀਂ ਪਿਛਲੇ 4 ਸਾਲਾਂ ਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੀਆਂ ਬੇਅਦਬੀਆਂ ਦਾ ਕੀ ਇਨਸਾਫ ਦਿੱਤਾ ਵਾ ਔਰ ਆਪਾਂ ਗੁਰਦੁਆਰਾ ਸਾਹਿਬ 'ਚ ਖੜੇ ਆ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਕੁਲਤਾਰ ਸੰਧਵਾ ਸਪੀਕਰ ਨੇ ਉਥੇ ਸੌਂ ਖਾਦੀ ਹੋਈ ਆ ਕਿ ਮੈਂ ਇੱਕ ਮਹੀਨੇ ਜਾਂ ਡੇਢ ਮਹੀਨੇ ਚ ਇਨਸਾਫ ਲੈ ਕੇ ਦਊਂਗਾ ਨਹੀਂ ਤਾਂ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਊਂਗਾ 4 ਸਾਲ ਬੀਤ ਗਏ ਨਾ ਬਰਗਾੜੀ ਦੇ ਕਿਸੇ ਮਾਮਲੇ ਚ ਕੋਈ ਇਨਸਾਫ ਨਾ ਬੇਬਲ ਕਤਲਾ ਚ ਇਨਸਾਫ ਜਦ ਕੇ ਪ੍ਰਦੀਪ ਕਲੇਰ ਜਿਹੜਾ ਕਿ ਡੇਰਾ ਸੱਚਾ ਸੌਦਾ ਦਾ ਮੇਨ ਸ਼ਰਧਾਲੂ ਸੀ ਜਿਹੜਾ ਉਹਨੇ ਅਦਾਲਤ ਵਿੱਚ ਐਡਮਿਟ ਕੀਤਾ ਵਾ ਤੁਹਾਡੇ ਮੇਰੇ ਮੋੜੇ ਨਹੀਂ ਅਦਾਲਤ ਚ ਕਿਹਾ ਕਿ ਸਾਨੂੰ ਜਿਹੜੀਆਂ ਬੇਅਦਬੀਆਂ ਦੇ ਹਦੇਸ਼ ਸੀ ਉਹ ਡੇਰਾ ਸੱਚਾ ਸੌਦਾ ਦੇ ਸਾਧ ਵੱਲੋਂ ਦਿੱਤੇ ਗਏ ਸੀ ਅੱਜ ਤੱਕ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਾ ਕੋਈ ਐਸਆਈਟੀ ਬਣਾਈ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ 온ਸਕਾਈ ਟੀਵੀ ਦਿਨਾਲ